ਤਾਂ chandigarh ਦੇ ਦਸ ਸੈਕਟਰ ਦੇ ਬੰਬ ਧਮਾਕੇ ਵਿੱਚ police ਨੂੰ ਇੱਕ ਵੱਡਾ ਕਾਮਯਾਬੀ ਹਾਸਲ ਹੋਈ ਹੈ, ਵੱਡਾ ਖੁਲਾਸਾ ਹੋਇਆ। ਜਿਹੜਾ ਡਰਾਈਵਰ ਸੀਗਾ ਉਸ ਆਟੋ ਨੂੰ ਚਲਾਉਣ ਵਾਲਾ, ਉਸ ਨੂੰ ਗ੍ਰਿਫਤਾਰ ਕਰ ਦਿੱਤਾ ਗਿਆ। ਨਾਲ ਦੇ ਨਾਲ ਦੋ ਆਰੋਪੀਆਂ ਦੀਆਂ, ਦੋ ਸ਼ੱਕੀ ਬੰਦਿਆਂ ਦੀਆਂ ਤਸਵੀਰਾਂ ਵੀ police ਨੇ ਜਾਰੀ ਕਰ ਦਿੱਤੀਆਂ ਨੇ। ਸਿਰਫ ਇੰਨਾ ਹੀ ਨਹੀਂ, ਇਹਨਾਂ ਤੇ ਦੋ ਲੱਖ ਰੁਪਏ ਦਾ ਇਨਾਮ ਵੀ ਰੱਖਿਆ chandigarh police ਨੇ ਕਿ ਜਿਹੜਾ ਬੰਦਾ ਇਹਨਾਂ ਸ਼ੱਕੀਆਂ ਨੂੰ ਫੜ ਕੇ ਜਾਂ ਇਹਨਾਂ ਨੂੰ ਫੜਾਉਣ ਵਿੱਚ police ਦੀ ਮਦਦ ਕਰੇਗਾ, ਇਹਨਾਂ ਬਾਰੇ ਜਾਣਕਾਰੀ ਦੇਵੇਗਾ, ਉਸ ਨੂੰ ਦੋ ਲੱਖ ਰੁਪਈਆ ਮਿਲੇਗਾ। ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਸ਼ੱਕੀਆਂ ਦੀਆਂ, ਨਾਲ ਦੇ ਨਾਲ ਤਸਵੀਰਾਂ ਉਹ ਸੀਸੀਟੀਵੀ ਫੁਟੇਜ ਜਿੱਥੇ ਪਹਿਲਾਂ ਧਮਾਕਾ ਹੁੰਦਾ ਹੈ chandigarh ਦੇ ਦਸ ਸੈਕਟਰ ਦੇ ਇੱਕ ਮਕਾਨ ਵਿੱਚ, ਉਹ ਵੀ ਉਸ ਵੇਲੇ ਜਦੋਂ ਸਾਰੇ ਘਰ ਦੇ ਬਾਹਰ ਵਿਹੜੇ 'ਚ ਬੈਠੇ ਹੁੰਦੇ ਨੇ, ਵਿਹੜੇ 'ਚ ਧਮਾਕਾ ਹੁੰਦਾ ਹੈ। police ਵੱਲੋਂ ਤਾਂ ਇਹ ਕਿਹਾ ਗਿਆ ਹੈ ਕਿ ਕੋਈ ਹੈਂਡ ਗ੍ਰਨੇਡ ਨਹੀਂ ਹੈ, ਬਲਕਿ ਕੋਈ ਪ੍ਰੈਸ਼ਰ ਵਾਲੀ ਚੀਜ਼ ਜਿਹਦੇ ਨਾਲ ਧਮਾਕਾ ਹੋਵੇ, ਬਰੂਦ ਵਾਲੀ ਚੀਜ਼ ਨਹੀਂ ਕਿ ਪ੍ਰੈਸ਼ਰ ਵਾਲੀ ਚੀਜ਼ ਜਿਹਦੇ ਨਾਲ ਧਮਾਕਾ ਹੋਵੇ, ਆਵਾਜ਼ ਜ਼ੋਰ ਕੇ ਉੱਠੇ ਤੇ ਨਾਲ ਦੇ ਲੋਕਾਂ ਨੂੰ ਵੀ ਪਤਾ ਚੱਲ ਜਾਏ ਕਿ ਕੋਈ ਵੱਡਾ ਜਿਹੜਾ ਆਵਾਜ਼ ਆਈ ਹੈ, ਕੁਝ ਚੀਜ਼ ਫਟਣ ਦੀ ਆਵਾਜ਼ ਆਈ ਹੈ। ਤੇ ਜਦੋਂ chandigarh ਦੇ ਦਸ ਸੈਕਟਰ ਦੇ ਇੱਕ ਘਰ ਵਿੱਚ ਉਹ ਪ੍ਰੈਸ਼ਰ ਵਾਲੀ ਚੀਜ਼, police ਮੁਤਾਬਕ ਉਹ ਪ੍ਰੈਸ਼ਰ ਵਾਲੀ ਚੀਜ਼ ਜਦੋਂ ਸੁੱਟੀ ਗਈ, ਉਸ ਨਾਲ ਜਿਹੜੇ ਗਮਲੇ ਬਾਹਰ ਵਰਾਂਡੇ 'ਚ ਪਏ ਹੋਏ ਸਨ, ਖਿੜਕੀਆਂ ਦੇ ਸ਼ੀਸ਼ੇ, ਦਰਵਾਜ਼ਿਆਂ ਦੇ ਸ਼ੀਸ਼ੇ ਟੁੱਟ ਗਏ, ਚੂਰੋ ਚੂਰ ਹੋ ਗਏ। ਉਹ ਵੀ ਉਸ ਵੇਲੇ ਜਦੋਂ ਪਰਿਵਾਰ ਵੀ ਬਾਹਰ ਵਰਾਂਡੇ 'ਚ ਹੀ ਬੈਠਾ ਹੋਇਆ ਸੀਗਾ, ਤਾਂ ਪਰਿਵਾਰ ਵੀ ਸਮਝ ਨਹੀਂ ਪਾਇਆ ਕਿ ਹਾਲੇ ਤੱਕ ਕੀ ਇਹ ਘਟਨਾ ਰਹੀ ਹੈ, ਕਿਉਂ ਘਟਨਾ ਵਾਪਰੀ ਹੈ। ਹਾਲਾਂਕਿ police ਵੱਲੋਂ ਤਾਂ ਆਤੰਕੀ ਐਂਗਲ ਵੀ ਖੰਗਾਲਿਆ ਜਾ ਰਿਹਾ ਹੈ, ਕੁਝ ਲਿੰਕ ਪਾਕਿਸਤਾਨ ਨਾਲ ਜੋੜੇ ਜਾ ਰਹੇ ਨੇ ਤੇ ਕੁਝ ਲਿੰਕ ਕੈਨੇਡਾ, ਅਮਰੀਕਾ ਨਾਲ ਜੋੜੇ ਜਾ ਰਹੇ ਨੇ। ਉੱਥੇ ਹੀ police ਵੱਲੋਂ ਇਹ ਵੀ ਖੁਲਾਸਾ ਕੀਤਾ ਗਿਆ ਕਿ ਤਿੰਨ ਬੰਦੇ, ਤਿੰਨ ਕਿਵੇਂ, ਦੋ ਬੰਦੇ ਜਿਹੜੇ ਆਟੋ ਦੇ ਵਿੱਚ ਬੈਠੇ ਹੋਏ ਸਨ ਤੇ ਇੱਕ ਚਲਾਉਣ ਵਾਲਾ, ਉਹਨਾਂ ਵਿੱਚੋਂ ਜਿਹੜਾ ਡਰਾਈਵਰ ਸੀ ਉਹਨੂੰ ਗ੍ਰਿਫਤਾਰ ਕਰ ਦਿੱਤਾ ਗਿਆ ਤੇ ਨਾਲ ਦੇ ਨਾਲ ਦੋ ਸ਼ੱਕੀ ਬੰਦਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਬਾਹਰ ਨਸ਼ਰ ਕਰ ਦਿੱਤੀਆਂ ਗਈਆਂ ਨੇ। ਤੁਸੀਂ ਆਪ ਦੇ ਸਾਹਮਣੇ ਤਸਵੀਰਾਂ ਵੇਖ ਸਕਦੇ ਹੋ, ਇਹ ਉਹ ਬੰਦੇ ਜਿਨ੍ਹਾਂ ਨੂੰ police ਤੇ ਜਿਨ੍ਹਾਂ ਨੂੰ police ਤੇ ਸ਼ੱਕ ਹੈ ਕਿ ਇਹ ਬੰਦਿਆਂ ਨੇ ਗਲਤ ਕੰਮ ਕਰਕੇ ਬੰਬ ਫੋੜਿਆ, ਕਿਹੜੀ ਕਾਰਨ ਵਿੱਚ ਬੰਬ ਫੋੜਿਆ, ਇਹਦੀ ਜਾਂਚ ਪੜਤਾਲ police ਕਰ ਰਹੀ ਹੈ। ਤੇ ਦੂਜੇ ਪਾਸੇ ਵਿਚਕਾਰ ਉਹ ਸੀਸੀਟੀਵੀ ਫੁਟੇਜ ਜਿੱਥੇ ਲਾਲ ਰੰਗ ਦੀ ਗੱਡੀ ਸਾਹਮਣੇ ਆਂਦੀ ਹੈ ਤੇ ਪਹਿਲਾਂ ਤਾਂ ਧਮਾਕਾ ਹੁੰਦਾ ਦੂਰ ਸਾਰ ਤੇ ਉਸ ਤੋਂ ਬਾਅਦ ਆਟੋ 'ਚੋਂ ਇਹ ਤਿੰਨੋਂ ਬੰਦੇ ਬਹਿ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਨੇ। ਨਾਲ ਦੇ ਨਾਲ ਦੂਜੇ ਪਾਸੇ ਉਹ ਘਰ ਦੀ ਤਸਵੀਰ, ਜਦੋਂ ਘਰ 'ਚ ਧਮਾਕਾ ਹੁੰਦਾ ਤਾਂ ਲੋਕੀ, police, ਮੀਡੀਆ, ਸਾਰੇ ਲੋਕ ਇਕੱਠੇ ਹੋ ਜਾਂਦੇ ਨੇ। ਦੋ ਲੱਖ ਦਾ ਇਨਾਮ ਰੱਖਿਆ ਇਹਨਾਂ ਸ਼ੱਕੀਆਂ ਤੇ। ਜਿਹੜਾ ਵੀ ਬੰਦਾ ਇਸ ਵੀਡੀਓ ਨੂੰ ਵੇਖ ਰਿਹਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤਾਂ ਕਿ ਜੇਕਰ ਤੁਹਾਡੇ ਨੇੜੇ ਇਹ ਬੰਦੇ ਕਿਤੇ ਵੇਖੇ ਜਾਣ, ਤੁਰੰਤ police ਨੂੰ ਇਤਲਾਹ ਕੀਤੀ ਜਾਵੇ। ਦੋ ਲੱਖ ਰੁਪਏ ਦਾ ਇਨਾਮ ਰੱਖਿਆ ਉਹ ਵੀ ਇਸ ਕਰਕੇ police ਨੇ ਕਿਉਂਕਿ ਜਿਹੜੇ ਥਾਂ ਤੇ ਬੰਬ ਫੁੱਟਿਆ ਹੈ, ਸੈਕਟਰ ਦਸ ਦੀ ਘਟਨਾ ਇਹ ਹੈ, ਸੈਕਟਰ ਅੱਠ, ਨੌ, ਦਸ ਪੋਰਸ਼ ਇਲਾਕੇ ਦੱਸੇ ਜਾਂਦੇ ਨੇ, ਕਰੋੜਾਂ ਦੀਆਂ ਕੋਠੀਆਂ ਨੇ, ਮਹਿੰਗੇ ਕਾਰੋਬਾਰੀ ਲੋਕ ਰਹਿੰਦੇ ਨੇ। ਤਾਂ ਇਹ ਵੀ ਹੋ ਸਕਦਾ ਹੈ ਕਿ ਡਰੋਨ ਧਮਕਾਉਣ ਦੇ ਮਾਰੇ ਵੀ ਇਹ ਕਿਸੇ ਬੰਦੇ ਵੱਲੋਂ, ਕਿਸੇ ਸ਼ਰਾਰਤੀ ਅਨਸਰ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੋਵੇ। ਹੋ ਸਕਦਾ ਹੈ ਕੋਈ ਫਿਰੌਤੀ ਮੰਗਣ ਦੀ ਵਾਰਦਾਤ ਹੋਵੇ, ਪਰ ਹਾਲੇ ਤੱਕ ਇਹ ਕੋਈ ਘਟਨਾ ਸਾਹਮਣੇ ਨਹੀਂ ਆਈ ਹੈ। police ਵੱਲੋਂ ਅੱਤਵਾਦੀ ਐਂਗਲ ਜ਼ਰੂਰ ਖੰਗਾਲਿਆ ਜਾ ਰਿਹਾ, ਤਾਰ ਪਾਕਿਸਤਾਨ ਵੱਲ ਵੀ ਜੋੜੇ ਜਾ ਰਹੇ ਨੇ ਅਤੇ ਕੈਨੇਡਾ, ਅਮਰੀਕਾ ਵੱਲ ਵੀ ਜੋੜੇ ਜਾ ਰਹੇ ਨੇ। ਹੁਣ ਜਦੋਂ ਬੀਤੀ ਰਾਤ ਉੱਥੇ ਘਟਨਾ ਤੇ ਜਦੋਂ police ਅਧਿਕਾਰੀ ਪਹੁੰਚਦੇ ਨੇ, ਕਿਹੜੇ ਸਬੂਤ ਉਹਨਾਂ ਨੂੰ ਹੱਥ ਲੱਗੇ ਨੇ, ਜਿਨ੍ਹਾਂ ਤੋਂ ਬਾਅਦ ਉਹ police ਅਗਲੀ ਕਾਰਵਾਈ ਕਰ ਰਹੀ ਹੈ, ਇੱਕ ਵਾਰ ਤੁਹਾਨੂੰ ਉਹ police ਅਧਿਕਾਰੀ ਤੱਕ ਲੈ ਕੇ ਚੱਲਦੇ ਹਾਂ।
ਬਾਰਾਂ ਤੇ ਕਾਲ ਕਰਕੇ ਦਿੱਤੀ ਹੈ।
ਹੂੰ
ਇੱਥੇ ਜਦੋਂ ਪਹੁੰਚੇ ਹਾਂ ਤਾਂ ਦੇਖਿਆ ਕਿ ਇੱਥੇ ਕੁਝ ਇੱਕ ਚੀਜ਼ ਜਿਹਦੇ 'ਚ ਕੋਈ ਪ੍ਰੈਸ਼ਰ ਜਿਹਦੇ 'ਚੋਂ ਨਿਕਲਿਆ ਹੋਵੇ, ਪ੍ਰੈਸ਼ਰ ਟਾਈਪ ਬਲਾਸਟ ਛੋਟਾ ਇੱਥੇ ਹੋਇਆ ਹੈ,
ਪਲੀਜ਼ ਸ਼ਾਂਤੀ ਯਾਰ।
ਹੂੰ
ਜਿਹਦੇ ਕਰਕੇ ਅ, ਘਰ ਦੀਆਂ ਵਿੰਡੋਜ਼ ਦੇ ਨੁਕਸਾਨ ਹੋਇਆ ਤੇ ਕੁਝ ਗਮਲੇ ਜਿਹੜੇ ਗਾਰਡਨ 'ਚ ਪਏ ਸੀ, ਉਹਨਾਂ ਦਾ ਨੁਕਸਾਨ ਹੋਇਆ।
ਹੂੰ ਜੀ, ਠੀਕ ਹੈ।
ਅ, ਅੱਗੇ ਦੀ ਤਫਤੀਸ਼ ਜਾਰੀ ਹੈ। ਸੀਐਫਐਸਐਲ ਟੀਮ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਹੈ। ਜਿਹੜੇ ਵੀ ਐਵੀਡੈਂਸ ਮੌਕੇ ਤੋਂ ਇਕੱਠੇ ਕਰ ਰਹੇ ਆ, ਸਾਡੀ ਟੀਮਸ ਉੱਥੇ ਲੱਗੀਆਂ ਹੋਈਆਂ, ਸਾਡੇ ਆਫੀਸਰਸ ਇੱਥੇ ਹੈ ਤੇ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅਸੀਂ।
ਜੀ। ਐਸ ਮੈਮ, ਇਹ ਕਿਸ- ਕਿਹਨਾਂ ਦਾ ਘਰ ਹੈ? ਰਿਟਾਇਰਡ ਆਫੀਸਰ ਨੇ ਜਿਨ੍ਹਾਂ ਦਾ ਇਹ ਘਰ ਹੈ?
ਉਹ ਹਲੇ ਤਫਤੀਸ਼ ਦਾ ਵਿਸ਼ਾ ਹੈ ਜੀ ਸਾਰਾ, ਜੋ ਓਨਰਸ ਹੈ, ਟੈਨੈਂਟਸ ਹੈ, ਪਾਸਟ ਟੈਨੈਂਟਸ, ਪਾਸਟ ਓਨਰਸ ਹੈ, ਸਾਰਾ ਦਾ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਹੂੰ ਇਨੀਸ਼ੀਅਲੀ ਇਨਵੈਸਟੀਗੇਸ਼ਨ 'ਚ ਆਟੋ ਸਸਪੈਕਟਡ ਆਟੋ 'ਚ ਆਇਆ ਹੈ ਮੈਮ, ਆਟੋ ਆਇਆ ਸਸਪੈਕਟਡ, ਉਹਦੇ 'ਚ ਹੁਣ ਇਨਵੈਸਟੀਗੇਸ਼ਨ।
ਕੰਪਲੇਨੈਂਟ ਨੇ ਦੱਸਿਆ ਜੀ ਕਿ ਆਟੋ 'ਚ ਦੋ ਬੰਦੇ ਸ਼ੱਕੀ ਇੱਥੇ ਆਏ ਸੀ, ਜਿਨ੍ਹਾਂ ਨੇ ਗ੍ਰੇਨੇਡ ਹਰਲ ਕਰਕੇ ਗਏ ਆ ਉੱਥੇ।
ਹੂੰ
ਜਿਹੜੇ ਕੰਪਲੇਨੈਂਟ ਸੀ, ਉਹ ਆਪਣੇ ਘਰ ਦੇ ਵਿਹੜੇ 'ਚ ਹੀ ਬੈਠੇ ਸੀ, ਉਹਨਾਂ ਨੇ ਉਹਨਾਂ ਨੂੰ ਦੇਖਿਆ ਹੈ।
ਹੂੰ
ਤੇ ਜਦੋਂ ਇੱਥੋਂ ਆਟੋ ਐਬਸਕੌਂਡ ਹੋ ਗਿਆ, ਉਸ ਤੋਂ ਬਾਅਦ ਦੀ ਸਾਡੀ ਟੀਮਸ ਹੁਣ ਲੱਗੀਆਂ ਹੋਈਆਂ ਤੇ ਉਹਨਾਂ ਨੂੰ ਅਸੀਂ ਸਰਚ ਕਰ ਰਹੇ ਹਾਂ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੁਝ
ਉਹ ਜੀ ਹਾਲੇ ਤਫਤੀਸ਼ ਦਾ ਵਿਸ਼ਾ ਹੈ, ਹਾਲੇ ਲੰਬੀ ਗੱਲ ਹੈ ਉਹ। ਹਾਲੇ ਸਾਰਾ ਅਸੀਂ ਕੰਪਲੇਨੈਂਟ ਨਾਲ ਮਿਲ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਮੈਮ, ਸੀਗਾ ਗ੍ਰੇਨੇਡ ਹੀ ਹੈ ਜੀ?
ਨਹੀਂ, ਉਹ ਹਲੇ ਮੈਂ ਜਿਵੇਂ ਦੱਸਿਆ, ਅਸੀਂ ਪੂਰੀ ਇਨਵੈਸਟੀਗੇਸ਼ਨ ਕਰ ਰਹੇ ਹਾਂ। Some blast has happened, what is the cause of blast, ਅਸੀਂ ਹਲੇ ਇਨਵੈਸਟੀਗੇਟ ਕਰ ਰਹੇ ਹਾਂ।
ਬਾਈ ਟੋਰੀ ਬਾਈ ਟੋਰੀ
कोई टेरर एंगल लग रहा है मैम इसमें आपको अभी शुरुआती जांच में?
ਸੀਐਫਐਸਐਲ ਦੀ ਟੀਮਸ ਸੀਐਫਐਸਐਲ ਦੀ ਟੀਮਸ ਇੱਥੇ ਆ ਗਈਆਂ, ਫੋਰੈਂਸਿਕ ਸਾਇੰਸ ਦੀ ਟੀਮਸ ਆ ਗਈਆਂ ਤੇ ਉਹ ਅਸੀਂ ਇਨਵੈਸਟੀਗੇਟ ਹਲੇ ਕਰ ਰਹੇ ਹਾਂ।
ਇਨੀਸ਼ੀਅਲ ਇਨਵੈਸਟੀਗੇਸ਼ਨ में ਮੈਮ ਕੋਈ ਅਭੀ ਤੱਕ ਕੋਈ ਗੱਲ ਨਿਕਲ ਕਰ ਸਾਹਮਣੇ ਆਈ ਹੋਵੇ ਇਸ ਤਰ੍ਹਾਂ ਦੀ ਕੋਈ?
ਨਹੀਂ, ਇਹ ਜਿਹੜੀ ਮੈਂ ਦੱਸੀ ਹੈ ਜੀ, ਉਹੀ ਗੱਲਾਂ ਹੈ ਸਾਰੀ।
ਤੇ ਹਜੇ ਕੋਈ ਅ, ਨੁ- ਜਾਨੀ ਨੁਕਸਾਨ ਤਾਂ ਮੈਮ ਕੋਈ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੈ, ਪ੍ਰਾਪਰਟੀ ਦਾ ਥੋੜਾ ਜਿਹਾ ਨੁਕਸਾਨ ਹੈ, ਉਹ ਪ੍ਰੈਸ਼ਰ ਬਲਾਸਟ ਕਰਕੇ ਹੋਇਆ ਤੇ ਅੱਗੇ ਅਸੀਂ ਦੇਖ ਰਹੇ ਹਾਂ।
ਹੂੰ ਤੇ ਸਸਪੈਕਟਡ ਆਟੋ ਨੂੰ ਲੈ ਕੇ
ਠੀਕ ਹੈ। ਤੇ ਬਿਲਕੁਲ ਅ, ਤੁਸੀਂ ਤੇ ਬਿਲਕੁਲ।
ਬਿਲਕੁਲ।